ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸ਼੍ਰੀ Akal Takht ਸਾਹਿਬ ਦੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਸ਼੍ਰੀ Akal Takht ਸਾਹਿਬ ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਹੁਣਾਂ ਦੇ ਵੱਲੋਂ ਬਕਾਇਦਾ ਇੱਕ ਪੰਜ ਸਾਹਿਬਾਨ ਦੇ ਨਾਲ ਇੱਕ ਅਹਿਮ ਮੀਟਿੰਗ ਕੀਤੀ ਗਈ ਸੀ ਔਰ ਉਸ ਮੀਟਿੰਗ ਦੇ ਵਿੱਚ ਇਕਬਾਲ ਸਿੰਘ ਨੂੰ ਜੋ ਹੈ ਉਹ ਸਜ਼ਾ ਸੁਣਾਈ ਜਾਂਦੀ ਹੈ। ਔਰ ਤੁਹਾਨੂੰ ਦੱਸ ਦਈਏ ਕਿ ਉਸ ਸਜ਼ਾ ਨੂੰ ਲੈ ਕੇ ਹੁਣ ਮਨਦੀਪ ਸਿੰਘ ਮੰਨਾ ਹੁਣਾਂ ਦੀ ਟਿੱਪਣੀ ਸਾਹਮਣੇ ਆਈ ਹੈ ਔਰ ਉਹਨਾਂ ਦੇ ਵੱਲੋਂ ਇਹ ਜੋ ਸਜ਼ਾਵਾਂ ਸੁਣਾਈਆਂ ਜਾਂਦੀਆਂ ਨੇ ਸ਼੍ਰੀ Akal Takht ਸਾਹਿਬ ਤੋਂ ਜਥੇਦਾਰ ਹੁਣਾਂ ਦੇ ਵੱਲੋਂ, ਉਸ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਨੇ ਔਰ ਸਵਾਲ ਇਹ ਆਖੇ ਗਏ ਨੇ ਕਿ ਜੋ ਸਜ਼ਾ ਇਹਨਾਂ ਲੋਕਾਂ ਨੂੰ ਦਿੱਤੀ ਜਾਂਦੀ ਹੈ ਉਹਦੇ ਵਿੱਚ ਜਾਂ ਤਾਂ ਭਾਂਡੇ ਸਾਫ਼ ਕਰਨ ਦੀ ਸਜ਼ਾ ਸੁਣਾਈ ਜਾਂਦੀ ਹੈ ਜਾਂ ਪਾਠ ਸੁਣਨ ਦੀ ਸਜ਼ਾ ਸੁਣਾਈ ਜਾਂਦੀ ਹੈ ਜਾਂ ਪੰਜ ਸੌ, ਗਿਆਰਾਂ ਸੌ ਕੁਝ ਇਸ ਤਰੀਕੇ ਦੇ ਨਾਲ ਪ੍ਰਸ਼ਾਦ ਚੜਾਉਣ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਮਨਦੀਪ ਸਿੰਘ ਮੰਨਾ ਆਖ ਰਹੇ ਨੇ ਕਿ ਇਹ ਕੋਈ ਸਜ਼ਾ ਹੈ ਹੀ ਨਹੀਂ, ਇਹ ਤਾਂ ਗੁਰੂ ਦੀ ਬਖਸ਼ਿਸ਼ ਹੈ, ਇਹ ਗੁਰੂ ਦਾ ਫਰਮਾਨ ਹੈ ਜੋ ਹਰ ਸਿੱਖ ਖੁਸ਼ੀ-ਖੁਸ਼ੀ ਨਿਭਾਉਣਾ ਚਾਹੁੰਦਾ ਹੈ। ਸਜ਼ਾਵਾਂ ਇਸ ਤਰੀਕੇ ਦੀਆਂ ਨਹੀਂ ਹੋਣੀਆਂ ਚਾਹੀਦੀਆਂ, ਸਜ਼ਾਵਾਂ ਕਿਹੋ ਜਿਹੀਆਂ ਹੋਣੀਆਂ ਚਾਹੀਦੀਆਂ ਨੇ, ਆਪਣੇ ਬਿਆਨ ਦੇ ਵਿੱਚ ਉਹ ਜਾਣਕਾਰੀ ਤਾਂ ਸਾਂਝੀ ਕੀਤੀ ਹੀ ਹੈ ਮਨਦੀਪ ਸਿੰਘ ਮੰਨਾ ਨੇ, ਤੇ ਨਾਲ ਦੇ ਨਾਲ ਰਸੂਖਦਾਰ ਵਿਅਕਤੀਆਂ ਨੂੰ ਇੰਨੀਆਂ ਨਰਮ ਸਜ਼ਾਵਾਂ ਜੋ ਇਹ ਦੇ ਦਿੱਤੀਆਂ ਜਾਂਦੀਆਂ ਨੇ, ਸੁਣਾਈਆਂ ਜਾਂਦੀਆਂ ਨੇ, ਉਸ ਨੂੰ ਲੈ ਕੇ ਵੀ ਟੀਕਾ ਟਿੱਪਣੀ ਕੀਤੀ ਗਈ ਹੈ। ਕੀ ਕੁਝ ਕਹਿ ਰਹੇ ਨੇ ਮਨਦੀਪ ਸਿੰਘ ਮੰਨਾ, ਆਓ ਸੁਣਦੇ ਹਾਂ।
ਦੋਸਤੋ, ਕੱਲ ਦਾ ਟੀਵੀ ਚੈਨਲਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਵਿੱਚ, ਅੱਜ ਸਾਰੀਆਂ ਅਖਬਾਰਾਂ ਦੇ ਵਿੱਚ ਇੱਕ ਖਬਰ ਹੈ ਕਿ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਤੇ ਉਹਨਾਂ ਦੇ ਨਾਲ ਕੋਈ ਜਗਜੀਤ ਸਿੰਘ, ਸਾਰ ਜਗਜੀਤ ਸਿੰਘ ਨੇ, ਜਿਨ੍ਹਾਂ ਨੂੰ ਸ੍ਰੀ Akal Takht ਸਾਹਿਬ ਤੋਂ ਸਜ਼ਾ ਸੁਣਾਈ ਗਈ ਹੈ, ਧਾਰਮਿਕ ਸਜ਼ਾ ਜਿਹੜੀ ਸੁਣਾਈ ਗਈ ਹੈ, ਜਿਹਦੇ ਵਿੱਚ ਸਜ਼ਾ ਦੇ ਤੌਰ ਦੇ ਉੱਤੇ ਗਿਆਰਾਂ ਦਿਨ ਜੂਠੇ ਭਾਂਡੇ ਮਾਂਜਣੇ, ਪੰਜ ਸੌ ਰੁਪਏ ਕੜਾਹ ਪ੍ਰਸ਼ਾਦ ਦੀ ਸੇਵਾ, ਇੱਕ ਘੰਟਾ ਜੋੜਿਆਂ ਦੀ ਸੇਵਾ ਤੇ ਜਪਜੀ ਸਾਹਿਬ ਦਾ ਪਾਠ ਕਰਨਾ, ਇਹ ਸਜ਼ਾ ਦੇ ਤੌਰ ਦੇ ਉੱਤੇ ਸੁਣਾਇਆ ਗਿਆ। ਸਵਾਲ ਸਿਰਫ ਇੰਨਾ ਕਿ ਜਿਨ੍ਹਾਂ ਕਰਮਾਂ ਨੂੰ, ਜਿਨ੍ਹਾਂ ਦੇ ਵਿੱਚ ਭਾਂਡੇ ਮਾਂਜਣਾ, ਜੋੜਿਆਂ ਦੀ ਸੇਵਾ ਕਰਨਾ, ਪਾਠ ਸੁਣਨਾ, ਸੰਗਤਾਂ ਇਹਨੂੰ ਗੁਰੂ ਦੀ ਬਖਸ਼ਿਸ਼ ਸਮਝਦੀਆਂ, ਨਾ ਕਿ ਸਜ਼ਾ। ਗੁਰੂ ਦੇ ਲੜ ਲੱਗਣ ਦਾ, ਗੁਰੂ ਦੇ ਨਾਲ ਜੜਨ ਜੁੜਨ ਦਾ ਜਿਹੜਾ ਉਹ ਤਰੀਕਾ ਸਮਝਿਆ ਜਾਂਦਾ ਵਾ, ਉਹਨੂੰ ਸਜ਼ਾ ਕਹਿਣਾ ਕਿੰਨਾ ਕੁ ਜਾਇਜ਼ ਹੈ? ਉਹਨੂੰ ਧਾਰਮਿਕ ਸਜ਼ਾ ਦੇ ਤੌਰ ਦੇ ਉੱਤੇ ਦੇਣਾ ਕਿੰਨਾ ਕੁ ਜਾਇਜ਼ ਹੈ? ਮੈਂ ਆਪ ਜੋੜੇ ਘਰ ਦੇ ਵਿੱਚ ਰੋਜ਼ਾਨਾ ਜੋੜਿਆਂ ਦੀ ਸੇਵਾ ਕਰਦਾ ਔਰ ਉੱਥੇ ਮੈਂ ਦੇਖਿਆ ਕਿ ਰੋਜ਼ ਲੜਾਈ ਹੋ ਜਾਂਦੀ ਹੈ ਕਿ ਜੋੜੇ ਰੱਖਣ ਤੋਂ ਵੀ ਕਿਸੇ ਦੇ ਅੱਗੋਂ ਜੋੜੇ ਚੁੱਕ ਲਈਏ ਨਾ ਤੇ ਉਹ ਗਲ ਪੈਣ ਤੱਕ ਜਾਂਦਾ ਵੀ ਇਹ ਮੇਰੀ ਵਾਰੀ ਸੀਗੀ, ਇਹ ਸੇਵਾ ਮੇਰੀ ਸੀਗੀ, ਤੂੰ ਕਿਉਂ ਚੁੱਕ ਲਏ ਮੇਰੇ ਗਾੜੀਓਂ? ਤੇ ਇਹਨੂੰ ਤੁਸੀਂ ਕਹਿੰਦੇ ਹੋ ਵੀ ਇਹ ਸਜ਼ਾ ਵਾ? ਇਹਨੂੰ ਤੇ ਲੋਕ ਲੜ ਕੇ ਲੈਂਦੇ ਆ, ਇਹਨੂੰ ਤੇ ਲੋਕ ਜਿੱਦ ਨਾਲ ਲੈਂਦੇ ਆ। ਤੇ ਜਿਸ ਧਰਮ ਦੇ ਵਿੱਚ ਪੂਜਾ ਪਾਠ ਨੂੰ ਸਜ਼ਾ ਦੇ ਤੌਰ ਦੇ ਉੱਤੇ, ਧਾਰਮਿਕ ਸਜ਼ਾ ਦੇ ਤੌਰ ਦੇ ਉੱਤੇ ਕਿਹਾ ਜਾਵੇ, ਤੇ ਫਿਰ ਰੱਬ ਹੀ ਰਾਖਾ ਉਸ ਧਰਮ ਦਾ ਵੀ ਇਹਨੂੰ ਇਹ ਸਜ਼ਾ ਦੇ ਤੌਰ ਦੇ ਉੱਤੇ ਪਾਠ ਕੀਤੇ ਜਾਂਦੇ ਨੇ। ਇੱਥੇ ਤਾਕਤਵਰ ਲੋਕਾਂ ਨੇ ਆਪਣੇ ਅਨੁਸਾਰ ਹੀ ਜਿਹੜੀਆਂ ਸਜ਼ਾ ਬਣਾ ਲਈਆਂ ਨੇ ਵੀ ਸਾਨੂੰ ਸੌਖਾ ਕੀ ਲੱਗਦਾ ਵਾ, ਅਸੀਂ ਸੌਖੀ ਸੇਵਾ ਕਿਹੜੀ ਕਰ ਸਕਦੇ ਹਾਂ, ਸੌਖੀ ਸਜ਼ਾ ਕਿਹੜੀ ਲੈ ਸਕਦੇ ਹਾਂ, ਆਪਣੇ ਅਕੋਰਡਿੰਗ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਣਾ ਲਈਆਂ ਵਾ। ਇਹਦੇ ਲਈ ਤੇ ਮੈਂ ਇਹੋ ਕਹੂੰਗਾ ਕਿ ਸ਼ੀਸ਼ੇ ਕੀ ਅਦਾਲਤ ਮੇਂ ਪੱਥਰ ਕੀ ਗਵਾਹੀ ਹੈ, ਕਾਤਲ ਹੀ ਲੁਟੇਰਾ ਹੈ ਔਰ ਕਾਤਲ ਹੀ ਸਿਪਾਹੀ ਹੈ। ਇਹਨੂੰ ਸਜ਼ਾਵਾਂ ਕਹਿੰਦੇ ਹੋ ਯਾਰ? ਦੁਨੀਆ ਲੜ ਲੜ ਕੇ ਸੇਵਾ ਲੈਂਦੀ ਆ ਔਰ ਇਹਨੂੰ ਤੁਸੀਂ ਸਜ਼ਾਵਾਂ ਦਾ ਨਾਂ ਦਿੰਦੇ ਹੋ। ਸਜ਼ਾ ਲੈਣੀ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਂਗੂ ਲੈਣੀ ਚਾਹੀਦੀ ਹੈ, ਸਜ਼ਾ ਲਾਉਣੀ ਹੈ ਤੇ ਜਥੇਦਾਰ ਅਕਾਲੀ ਫੂਲਾ ਸਿੰਘ ਵਾਲਾ ਕਿਰਦਾਰ ਜਿਹੜਾ ਉਹ ਨਿਭਾਉਣਾ ਚਾਹੀਦਾ ਵਾ। ਮੈਂ ਇੱਥੇ ਦੱਸਣ ਲੱਗਾ, ਬਹੁਤ ਦੁਨੀਆ ਨੂੰ ਪਤਾ ਹੋਊਗਾ, ਗੁਰੂ ਦੇ ਸਿੱਖਾਂ ਨੂੰ, ਜਿਹੜੇ ਵੀ ਆਪਦੇ ਧਰਮ ਨੂੰ ਪਿਆਰ ਕਰਦੇ ਉਹਨਾਂ ਨੂੰ ਪਤਾ ਹੋਊਗਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਕਿਹੜਾ ਕਿੱਸਾ ਵਾ। ਮਹਾਰਾਜਾ ਰਣਜੀਤ ਸਿੰਘ ਇੱਕ ਵਾਰੀ ਨਰਤਕੀ ਜਿਹੜੀ ਨੱਚਣ ਵਾਲੀ ਸੀ ਔਰਤ ਜਿਹਦਾ ਨਾਂ ਸੀ ਮੋਰਾਂ, ਉਹਦੇ ਉੱਤੇ ਜਿਹੜੇ ਉਹ ਮੋਹਿਤ ਹੋ ਜਾਂਦੇ ਆ ਔਰ ਇਹਦੀ ਚਰਚਾ ਜਿਹੜੀ ਪੂਰੇ ਖਾਲਸਾ ਰਾਜ ਦੇ ਵਿੱਚ ਹੁੰਦੀ ਆ, ਬਹੁਤ ਅੱਗ ਵਾਂਗੂ ਇਹ ਗੱਲ ਜਿਹੜੀ ਫੈਲ ਜਾਂਦੀ ਆ। ਤੇ ਮਹਾਰਾਜਾ ਰਣਜੀਤ ਸਿੰਘ ਦੀ ਗੁਰੂ ਦੇ ਸਿੱਖ ਜਿਹੜੇ ਆ, ਜਿਹੜੇ ਖਾਲਸਾ ਰਾਜ ਨੂੰ ਪਿਆਰ ਕਰਦੇ ਸੀਗੇ, ਉਹ Akal Takht ਸਾਹਿਬ ਦੇ ਉੱਤੇ ਇਹਦੀ ਸ਼ਿਕਾਇਤ ਦਿੰਦੇ ਆ ਤੇ ਉਸ ਵੇਲੇ ਦੇ ਜਿਹੜੇ ਜਥੇਦਾਰ ਹੁੰਦੇ ਆ ਅਕਾਲੀ ਫੂਲਾ ਸਿੰਘ, ਉਹ ਮਹਾਰਾਜਾ ਨੂੰ ਪੇਸ਼ ਹੋਣ ਲਈ, ਮਹਾਰਾਜਾ ਰਣਜੀਤ ਸਿੰਘ ਨੂੰ Akal Takht ਦੇ ਉੱਤੇ ਪੇਸ਼ ਹੋਣ ਦਾ ਹੁਕਮ ਜਿਹੜੇ ਲਾਉਂਦੇ ਆ। ਤੇ ਮਹਾਰਾਜਾ ਰਣਜੀਤ ਸਿੰਘ ਨੰਗੇ ਪੈਰੀਂ ਦੋਵੇਂ ਹੱਥ ਜੋੜ ਕੇ ਸ਼੍ਰੀ Akal Takht ਸਾਹਿਬ ਦੇ ਉੱਤੇ ਪੇਸ਼ ਹੁੰਦੇ ਆ ਔਰ ਜਥੇਦਾਰ ਸਾਹਿਬ ਉਹਨਾਂ ਨੂੰ ਸਵਾਲ ਕਰਦੇ ਆ ਕਿ ਮੋਰਾਂ ਨਾਲ ਆਪਣੇ ਸਬੰਧਾਂ ਨੂੰ ਮੰਨਦੇ ਹੋ ਜਿਹੜੇ ਨਜਾਇਜ਼ ਸੰਬੰਧ ਆ, ਤੁਹਾਨੂੰ ਪਤਾ ਹੈ ਗੁਨਾਹ ਹੈ? ਫਿਰ ਅੱਗੋਂ ਸਵਾਲ ਕਰਦੇ ਉਹਨੂੰ ਕਿ ਕੀ ਤੁਹਾਨੂੰ ਆਪਣੇ ਕਿਰਦਾਰ 'ਚ ਆ ਰਹੀ ਗਿਰਾਵਟ ਬਾਰੇ ਕੋਈ ਜਾਣਕਾਰੀ ਹੈ ਵੀ ਦੁਨੀਆ ਦੇ ਵਿੱਚ ਤੁਹਾਡਾ ਜਿਹੜਾ ਚਰਿੱਤਰ ਆ, ਤੁਹਾਡਾ ਜਿਹੜਾ ਕਿਰਦਾਰ ਆ, ਉਹਦੇ ਵਿੱਚ ਬਹੁਤ ਸਾਰੀ ਗਿਰਾਵਟ ਆ ਰਹੀ ਹੈ? ਤੇ ਮਹਾਰਾਜਾ ਰਣਜੀਤ ਸਿੰਘ ਕੋਈ ਬਹਿਸ ਜਾਂ ਕੋਈ ਦਲੀਲ ਨਹੀਂ ਰੱਖਦੇ ਉਹਦੇ ਅੱਗੇ। ਉਹ ਕਹਿੰਦੇ ਮੈਂ ਸਭ ਤੋਂ ਉੱਚੀ ਅਦਾਲਤ ਦੇ ਵਿੱਚ ਖੜਾ ਵਾਂ, ਤੁਸੀਂ ਫੈਸਲਾ ਸੁਣਾਓ, ਮੈਂ ਸਿਰ ਮੱਥੇ ਜਿਹੜਾ ਪ੍ਰਵਾਨ ਕਰੂੰਗਾ। ਤੇ ਪੰਜ ਸਿੰਘ ਸਹਿਬਾਨ ਉਹ ਫੈਸਲਾ ਸੁਣਾਉਂਦੇ ਆ ਵੀ ਅੱਜ ਤੋਂ ਬਾਅਦ ਮੋਰਾਂ ਦੇ ਨਾਲ ਤੁਹਾਡਾ ਜਿਹੜਾ ਰਿਸ਼ਤਾ ਵਾ ਉਹ ਖਤਮ, ਤੇ ਤੁਹਾਡੇ ਗੁਨਾਹ ਦੀ ਸਜ਼ਾ ਇਹ ਆ ਤੁਹਾਡੀ ਨੰਗੀ ਪਿੱਠ ਦੇ ਉੱਤੇ ਸੌ ਜਿਹੜੇ ਕੋੜੇ ਮਾਰੇ ਜਾਣ, ਇਹ ਸਜ਼ਾ ਕੀ ਤੁਹਾਨੂੰ ਮਨਜ਼ੂਰ ਹੈ? ਤੇ ਮਹਾਰਾਜਾ ਰਣਜੀਤ ਸਿੰਘ ਅੱਗੋਂ ਕਹਿੰਦੇ ਆ ਮੈਨੂੰ ਮਨਜ਼ੂਰ ਹੈ, ਔਰ ਆਪਣਾ ਚੋਲਾ ਉਤਾਰ ਕੇ ਗੋਡਿਆਂ ਦੇ ਭਾਰ ਜਥੇਦਾਰ ਅਕਾਲੀ ਜਿਹੜੇ ਫੂਲਾ ਸਿੰਘ ਆ ਉਹਨਾਂ ਦੇ ਸਾਹਮਣੇ ਬਹਿ ਜਾਂਦੇ ਆ ਵੀ ਮੈਨੂੰ ਕੋੜੇ ਮਾਰੇ ਜਾਣ। ਤੇ ਮੌਕੇ ਤੇ ਜਿਹੜੇ ਮੌਜੂਦ ਕਈ ਸਿੱਖ ਹੁੰਦੇ ਆ ਜਿਨ੍ਹਾਂ ਨੇ ਉਹਨਾਂ ਦੀ ਸ਼ਿਕਾਇਤ ਕੀਤੀ ਹੁੰਦੀ ਆ ਵੀ ਇਹ ਬਹੁਤ ਬੱਜਰ ਗੁਨਾਹ ਇਹਨਾਂ ਕੀਤਾ, ਇਹਨਾਂ ਨੂੰ Akal Takht ਤੇ ਪੇਸ਼ ਹੋਣਾ ਚਾਹੀਦਾ, ਇਹਨਾਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਆ, ਉਹ ਜਥੇਦਾਰ ਅਕਾਲੀ ਫੂਲਾ ਸਿੰਘ ਦੇ ਅੱਗੇ ਬੇਨਤੀ ਕਰਦੇ ਆ ਵੀ ਮਹਾਰਾਜੇ ਦੀ ਪਦਵੀ ਬਹੁਤ ਉੱਚੀ ਹੈ, ਇਹ ਖਾਲਸਾ ਰਾਜ ਦਾ ਮੁਖੀ ਹੈ, ਇਸ ਪਦਵੀ ਦਾ, ਇਸ ਅਹੁਦੇ ਦਾ ਮਾਣ ਰੱਖਦੇ ਹੋਏ ਇਹਨਾਂ ਨੂੰ ਕੋੜਿਆਂ ਦੀ ਜਿਹੜੀ ਸਜ਼ਾ ਸੁਣਾਈ ਗਈ ਹੈ ਉਹਦੇ ਉੱਤੋਂ ਮਾਫੀ ਦੇ ਦਿੱਤੀ ਜਾਵੇ। ਤੇ ਸੰਗਤ ਦੇ ਫੈਸਲੇ ਤੇ ਫੁੱਲ ਚੜਾਉਣ ਦਾ ਜਿਹੜਾ ਕੰਮ ਉਹ ਕਰਦੇ ਆ ਜਥੇਦਾਰ ਅਕਾਲੀ ਫੂਲਾ ਸਿੰਘ। ਉਹ ਕਹਿੰਦੇ ਆ ਕਿ ਤੁਸੀਂ ਸਜ਼ਾ ਕਬੂਲ ਕਰ ਲਈ ਰਣਜੀਤ ਸਿੰਘ, ਤੇ ਸਮਝੋ ਤੁਹਾਨੂੰ ਸਜ਼ਾ ਮਿਲ ਗਈ ਹੈ। ਇਹ ਸੀ ਮਰਿਆਦਾ।
ਇਹ ਸੀ ਨਿਮਰਤਾ। ਤੁਸੀਂ ਤੇ ਸਜ਼ਾ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ। ਸਜ਼ਾ ਵੀ ਡਰ ਕੇ ਸੁਣਾਉਂਦੇ ਹੋ ਵੀ ਜਿਹੜੇ ਸਜ਼ਾ ਲੈਣ ਵਾਲੇ ਆਉਂਦੇ ਆ ਉਹਨਾਂ ਨੂੰ ਸਜ਼ਾ ਕਿਹੜੀ ਜਿਹੜੀ ਮਾਫਕ ਆਉਂਦੀ ਆ ਉਸ ਤਰੀਕੇ ਦੀ ਉਹਨਾਂ ਨੂੰ ਸਜ਼ਾ ਸੁਣਾਉਂਦੇ ਹੋ। ਕਮ ਸੇ ਕਮ ਮੈਂ ਨਹੀਂ ਕਹਿੰਦਾ ਕਿ ਸਖਤ ਸਜ਼ਾਵਾਂ ਸੁਣਾਈਆਂ ਜਾਣ, ਉਹਨਾਂ ਨੂੰ ਕੋੜੇ ਮਾਰੇ ਜਾਣ, ਕਮ ਸੇ ਕਮ ਉਹਨਾਂ ਨੂੰ ਸੇਵਾ ਹੀ ਇਹ ਲਾ ਦਿਆ ਕਰੋ, ਸਜ਼ਾ ਹੀ ਇਹ ਲਾ ਦਿਆ ਕਰੋ ਕਿ ਕਿਤੇ ਦੀਨ ਦੁਖੀਆਂ ਦੀ ਸੇਵਾ ਕਰ ਲਿਆ ਕਰੋ। ਜੋੜੇ ਘਰ ਦੇ ਵਿੱਚ ਭਾਂਡੇ ਮਾਂਜਣ ਦੇ ਵਿੱਚ ਤੇ ਦੁਨੀਆ ਲਾਈਨ ਲਾ ਕੇ ਖਲੋਤੀ ਹੁੰਦੀ ਆ, ਜਿਹਨੂੰ ਤੁਸੀਂ ਸਜ਼ਾ ਦਾ ਨਾਂ ਦਿੰਦੇ ਹੋ, ਇਹਨਾਂ ਨੂੰ ਸੇਵਾ ਕਿਤੇ ਸਮਾਜ ਦੀ ਕਰਨ ਦੀ ਸੇਵਾ ਦਾ ਜਿਹੜਾ ਉਹ ਇਹਨਾਂ ਨੂੰ ਸਜ਼ਾ ਸੁਣਾ ਦਿਆ ਕਰੋ ਵੀ ਤੁਹਾਨੂੰ ਇਹ ਸਜ਼ਾ ਸੁਣਾਈ ਹੈ। ਸਜ਼ਾ ਲੈਣ ਤੇ ਸਜ਼ਾ ਲਾਉਣ ਵਾਲਿਆਂ ਨੂੰ ਮੇਰੀ ਅਪੀਲ ਹੈ ਕਿ ਗੁਰੂ ਘਰ ਦੇ ਵਿੱਚ ਵੀ ਤੁਹਾਡਾ ਹੰਕਾਰ ਨਹੀਂ ਜਾਂਦਾ ਤੇ ਬਾਹਰ ਜਾ ਕੇ ਤੁਸੀਂ ਲੋਕਾਂ ਦਾ ਕੀ ਹਾਲ ਕਰਦੇ ਹੋਗੇ, ਮਰਜ਼ੀ ਦੇ ਮੁਤਾਬਕ ਹੀ ਸਜ਼ਾ ਲੈਣ ਆਉਂਦੇ ਹੋ। ਸੋ ਤੁਹਾਨੂੰ ਮੈਂ ਅਖੀਰ 'ਚ ਕਹੂੰਗਾ ਕਿ ਹੰਕਾਰ ਕੱਢ ਕੇ ਭਾਵੇਂ ਕੋਈ ਵੀ ਸ਼੍ਰੀ Akal Takht ਸਾਹਿਬ ਤੇ ਸਜ਼ਾ ਲਵਾਉਣ ਆਉਂਦਾ, ਮਾਫੀ ਮੰਗਣ ਆਉਂਦਾ, ਹੰਕਾਰ ਮਨ ਦੇ ਵਿੱਚੋਂ ਕੱਢ ਕੇ ਆਓ ਔਰ ਗੁਰੂ ਨੂੰ ਸਮਰਪਿਤ ਹੋ ਕੇ ਆਓ, ਨਾ ਕਿ ਤੈਅ ਕਰਕੇ ਆਓ ਵੀ ਮੈਨੂੰ ਕਿਹੜੀ ਸੇਵਾ ਲੱਗਣੀ ਆ, ਮੈਨੂੰ ਕਿਹੜੀ ਸਜ਼ਾ ਲੱਗਣੀ ਆ ਤੇ ਜਿਹਨੂੰ ਕਿਸ ਤਰੀਕੇ ਮੈਂ ਆਸਾਨੀ ਨਾਲ ਨਿਭਾ ਲੈਣਾ ਵਾ। ਤੁਹਾਡੇ ਲਈ ਇਹ ਮੈਂ ਗੱਲ ਕਹਿਣੀ ਚਾਹੁੰਦਾ ਸਾਰਿਆਂ ਲਈ, ਜਿਨ੍ਹਾਂ ਦੇ ਮਨ ਦੇ ਵਿੱਚ ਵੀ ਹੰਕਾਰ ਹੁੰਦਾ ਜਦੋਂ ਇਹ ਸਜ਼ਾ ਮਾਫੀ ਮੰਗਣ ਆਉਂਦੇ ਆ ਜਾਂ ਸਜ਼ਾ ਲਵਾਉਣ ਆਉਂਦੇ ਆ, ਕਿ ਗੰਗਾ ਗਿਆਂ ਗੱਲ ਮੁੱਕਦੀ ਨਹੀਂ ਚਾਹੇ ਸੌ ਸੌ ਟੁੱਬੀਆਂ ਲਾਈਏ, ਮੱਕੇ ਗਿਆਂ ਗੱਲ ਮੁੱਕਦੀ ਨਹੀਂ ਚਾਹੇ ਸੌ ਸੌ ਹੱਜ ਕਰ ਆਈਏ, ਬੋਧ ਗਿਆਂ ਗੱਲ ਮੁੱਕਦੀ ਨਹੀਂ ਚਾਹੇ ਸੌ ਸੌ ਪੰਧ ਪੜ੍ਹ ਆਈਏ, ਬੁੱਲੇ ਸ਼ਾਹ ਗੱਲ ਤਾਂ ਮੁੱਕਦੀ ਜੇ ਮੈਂ ਨੂੰ ਵਿੱਚੋਂ ਮੁਕਾਈਏ। ਦੋਸਤੋ, ਕੱਲ ਦਾ ਟੀਵੀ ਚੈਨਲਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਵਿੱਚ, ਅੱਜ ਸਾਰੀਆਂ ਅਖਬਾਰਾਂ ਦੇ ਵਿੱਚ ਇੱਕ ਖਬਰ ਹੈ ਕਿ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਤੇ ਉਹਨਾਂ ਦੇ ਨਾਲ ਕੋਈ ਜਗਜੀਤ ਸਿੰਘ, ਸਾਰ ਜਗਜੀਤ ਸਿੰਘ ਨੇ, ਜਿਨ੍ਹਾਂ ਨੂੰ ਸ੍ਰੀ Akal Takht ਸਾਹਿਬ ਤੋਂ ਸਜ਼ਾ ਸੁਣਾਈ ਗਈ ਹੈ, ਧਾਰਮਿਕ ਸਜ਼ਾ ਜਿਹੜੀ ਸੁਣਾਈ ਗਈ ਹੈ, ਜਿਹਦੇ ਵਿੱਚ ਸਜ਼ਾ ਦੇ ਤੌਰ ਦੇ ਉੱਤੇ ਗਿਆਰਾਂ ਦਿਨ ਜੂਠੇ ਭਾਂਡੇ ਮਾਂਜਣੇ, ਪੰਜ ਸੌ ਰੁਪਏ ਕੜਾਹ ਪ੍ਰਸ਼ਾਦ ਦੀ ਸੇਵਾ, ਇੱਕ ਘੰਟਾ ਜੋੜਿਆਂ ਦੀ ਸੇਵਾ ਤੇ ਜਪਜੀ ਸਾਹਿਬ ਦਾ ਪਾਠ ਕਰਨਾ, ਇਹ ਸਜ਼ਾ ਦੇ ਤੌਰ ਦੇ ਉੱਤੇ ਸੁਣਾਇਆ ਗਿਆ। ਸਵਾਲ ਸਿਰਫ ਇੰਨਾ ਕਿ ਜਿਨ੍ਹਾਂ ਕਰਮਾਂ ਨੂੰ, ਜਿਨ੍ਹਾਂ ਦੇ ਵਿੱਚ ਭਾਂਡੇ ਮਾਂਜਣਾ, ਜੋੜਿਆਂ ਦੀ ਸੇਵਾ ਕਰਨਾ, ਪਾਠ ਸੁਣਨਾ, ਸੰਗਤਾਂ ਇਹਨੂੰ ਗੁਰੂ ਦੀ ਬਖਸ਼ਿਸ਼ ਸਮਝਦੀਆਂ, ਨਾ ਕਿ ਸਜ਼ਾ। ਗੁਰੂ ਦੇ ਲੜ ਲੱਗਣ ਦਾ, ਗੁਰੂ ਦੇ ਨਾਲ ਜੜਨ ਜੁੜਨ ਦਾ ਜਿਹੜਾ ਉਹ ਤਰੀਕਾ ਸਮਝਿਆ ਜਾਂਦਾ ਵਾ, ਉਹਨੂੰ ਸਜ਼ਾ ਕਹਿਣਾ ਕਿੰਨਾ ਕੁ ਜਾਇਜ਼ ਹੈ, ਉਹਨੂੰ ਧਾਰਮਿਕ ਸਜ਼ਾ ਦੇ ਤੌਰ ਦੇ ਉੱਤੇ ਦੇਣਾ ਕਿੰਨਾ ਕੁ ਜਾਇਜ਼ ਹੈ। ਮੈਂ ਆਪ ਜੋੜੇ ਘਰ ਦੇ ਵਿੱਚ ਰੋਜ਼ਾਨਾ ਜੋੜਿਆਂ ਦੀ ਸੇਵਾ ਕਰਦਾ ਔਰ ਉੱਥੇ ਮੈਂ ਦੇਖਿਆ ਕਿ ਰੋਜ਼ ਲੜਾਈ ਹੋ ਜਾਂਦੀ ਹੈ ਕਿ ਜੋੜੇ ਰੱਖਣ ਤੋਂ ਵੀ ਕਿਸੇ ਦੇ ਅੱਗੋਂ ਜੋੜੇ ਚੁੱਕ ਲਈਏ ਨਾ ਤੇ ਉਹ ਗਲ ਪੈਣ ਤੱਕ ਜਾਂਦਾ ਵੀ ਇਹ ਮੇਰੀ ਵਾਰੀ ਸੀਗੀ, ਇਹ ਸੇਵਾ ਮੇਰੀ ਸੀਗੀ, ਤੂੰ ਕਿਉਂ ਚੁੱਕ ਲਏ ਮੇਰੇ ਗਾੜੀਓਂ। ਤੇ ਇਹਨੂੰ ਤੁਸੀਂ ਕਹਿੰਦੇ ਹੋ ਵੀ ਇਹ ਸਜ਼ਾ ਵਾ। ਇਹਨੂੰ ਤੇ ਲੋਕ ਲੜ ਕੇ ਲੈਂਦੇ ਆ, ਇਹਨੂੰ ਤੇ ਲੋਕ ਜਿੱਦ ਨਾਲ ਲੈਂਦੇ ਆ। ਤੇ ਜਿਸ ਧਰਮ ਦੇ ਵਿੱਚ ਪੂਜਾ ਪਾਠ ਨੂੰ ਸਜ਼ਾ ਦੇ ਤੌਰ ਦੇ ਉੱਤੇ, ਧਾਰਮਿਕ ਸਜ਼ਾ ਦੇ ਤੌਰ ਦੇ ਉੱਤੇ ਕਿਹਾ ਜਾਵੇ ਤੇ ਫਿਰ ਰੱਬ ਹੀ ਰਾਖਾ ਉਸ ਧਰਮ ਦਾ ਵੀ ਇਹਨੂੰ ਇਹ ਸਜ਼ਾ ਦੇ ਤੌਰ ਦੇ ਉੱਤੇ ਪਾਠ ਕੀਤੇ ਜਾਂਦੇ ਨੇ। ਇੱਥੇ ਤਾਕਤਵਰ ਲੋਕਾਂ ਨੇ ਆਪਣੇ ਅਨੁਸਾਰ ਹੀ ਜਿਹੜੀਆਂ ਸਜ਼ਾ ਬਣਾ ਲਈਆਂ ਨੇ ਵੀ ਸਾਨੂੰ ਸੌਖਾ ਕੀ ਲੱਗਦਾ ਵਾ।
ਅਸੀਂ ਸੌਖੀ ਸੇਵਾ ਕਿਹੜੀ ਕਰ ਸਕਦੇ ਹਾਂ, ਸੌਖੀ ਸਜ਼ਾ ਕਿਹੜੀ ਲੈ ਸਕਦੇ ਹਾਂ, ਆਪਣੇ ਅਕੋਰਡਿੰਗ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਣਾ ਲਈਆਂ ਵਾ। ਇਹਦੇ ਲਈ ਤੇ ਮੈਂ ਇਹੋ ਕਹੂੰਗਾ ਕਿ ਸ਼ੀਸ਼ੇ ਕੀ ਅਦਾਲਤ ਮੇਂ ਪੱਥਰ ਕੀ ਗਵਾਹੀ ਹੈ, ਕਾਤਲ ਹੀ ਲੁਟੇਰਾ ਹੈ ਔਰ ਕਾਤਲ ਹੀ ਸਿਪਾਹੀ ਹੈ। ਇਹਨੂੰ ਸਜ਼ਾਵਾਂ ਕਹਿੰਦੇ ਹੋ ਯਾਰ? ਦੁਨੀਆ ਲੜ ਲੜ ਕੇ ਸੇਵਾ ਲੈਂਦੀ ਆ ਔਰ ਇਹਨੂੰ ਤੁਸੀਂ ਸਜ਼ਾਵਾਂ ਦਾ ਨਾਂ ਦਿੰਦੇ ਹੋ। ਸਜ਼ਾ ਲੈਣੀ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਾਂਗੂ ਲੈਣੀ ਚਾਹੀਦੀ ਹੈ, ਸਜ਼ਾ ਲਾਉਣੀ ਹੈ ਤੇ ਜਥੇਦਾਰ ਅਕਾਲੀ ਫੂਲਾ ਸਿੰਘ ਵਾਲਾ ਕਿਰਦਾਰ ਜਿਹੜਾ ਉਹ ਨਿਭਾਉਣਾ ਚਾਹੀਦਾ ਵਾ। ਮੈਂ ਇੱਥੇ ਦੱਸਣ ਲੱਗਾ, ਬਹੁਤ ਦੁਨੀਆ ਨੂੰ ਪਤਾ ਹੋਊਗਾ, ਗੁਰੂ ਦੇ ਸਿੱਖਾਂ ਨੂੰ, ਜਿਹੜੇ ਵੀ ਆਪਦੇ ਧਰਮ ਨੂੰ ਪਿਆਰ ਕਰਦੇ ਉਹਨਾਂ ਨੂੰ ਪਤਾ ਹੋਊਗਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਕਿਹੜਾ ਕਿੱਸਾ ਵਾ। ਮਹਾਰਾਜਾ ਰਣਜੀਤ ਸਿੰਘ ਇੱਕ ਵਾਰੀ ਨਰਤਕੀ ਜਿਹੜੀ ਨੱਚਣ ਵਾਲੀ ਸੀ ਔਰਤ ਜਿਹਦਾ ਨਾਂ ਸੀ ਮੋਰਾਂ, ਉਹਦੇ ਉੱਤੇ ਜਿਹੜੇ ਉਹ ਮੋਹਿਤ ਹੋ ਜਾਂਦੇ ਆ ਔਰ ਇਹਦੀ ਚਰਚਾ ਜਿਹੜੀ ਪੂਰੇ ਖਾਲਸਾ ਰਾਜ ਦੇ ਵਿੱਚ ਹੁੰਦੀ ਆ, ਬਹੁਤ ਅੱਗ ਵਾਂਗੂ ਇਹ ਗੱਲ ਜਿਹੜੀ ਫੈਲ ਜਾਂਦੀ ਆ। ਤੇ ਮਹਾਰਾਜਾ ਰਣਜੀਤ ਸਿੰਘ ਦੀ ਗੁਰੂ ਦੇ ਸਿੱਖ ਜਿਹੜੇ ਆ, ਜਿਹੜੇ ਖਾਲਸਾ ਰਾਜ ਨੂੰ ਪਿਆਰ ਕਰਦੇ ਸੀਗੇ, ਉਹ Akal Takht ਸਾਹਿਬ ਦੇ ਉੱਤੇ ਇਹਦੀ ਸ਼ਿਕਾਇਤ ਦਿੰਦੇ ਆ ਤੇ ਉਸ ਵੇਲੇ ਦੇ ਜਿਹੜੇ ਜਥੇਦਾਰ ਹੁੰਦੇ ਆ ਅਕਾਲੀ ਫੂਲਾ ਸਿੰਘ, ਉਹ ਮਹਾਰਾਜਾ ਨੂੰ ਪੇਸ਼ ਹੋਣ ਲਈ, ਮਹਾਰਾਜਾ ਰਣਜੀਤ ਸਿੰਘ ਨੂੰ Akal Takht ਦੇ ਉੱਤੇ ਪੇਸ਼ ਹੋਣ ਦਾ ਹੁਕਮ ਜਿਹੜੇ ਲਾਉਂਦੇ ਆ। ਤੇ ਮਹਾਰਾਜਾ ਰਣਜੀਤ ਸਿੰਘ ਨੰਗੇ ਪੈਰੀਂ ਦੋਵੇਂ ਹੱਥ ਜੋੜ ਕੇ ਸ਼੍ਰੀ Akal Takht ਸਾਹਿਬ ਦੇ ਉੱਤੇ ਪੇਸ਼ ਹੁੰਦੇ ਆ ਔਰ ਜਥੇਦਾਰ ਸਾਹਿਬ ਉਹਨਾਂ ਨੂੰ ਸਵਾਲ ਕਰਦੇ ਆ ਕਿ ਮੋਰਾਂ ਨਾਲ ਆਪਣੇ ਸਬੰਧਾਂ ਨੂੰ ਮੰਨਦੇ ਹੋ ਜਿਹੜੇ ਨਜਾਇਜ਼ ਸੰਬੰਧ ਆ, ਤੁਹਾਨੂੰ ਪਤਾ ਹੈ ਗੁਨਾਹ ਹੈ? ਫਿਰ ਅੱਗੋਂ ਸਵਾਲ ਕਰਦੇ ਉਹਨੂੰ ਕਿ ਕੀ ਤੁਹਾਨੂੰ ਆਪਣੇ ਕਿਰਦਾਰ 'ਚ ਆ ਰਹੀ ਗਿਰਾਵਟ ਬਾਰੇ ਕੋਈ ਜਾਣਕਾਰੀ ਹੈ ਵੀ ਦੁਨੀਆ ਦੇ ਵਿੱਚ ਤੁਹਾਡਾ ਜਿਹੜਾ ਚਰਿੱਤਰ ਆ, ਤੁਹਾਡਾ ਜਿਹੜਾ ਕਿਰਦਾਰ ਆ, ਉਹਦੇ ਵਿੱਚ ਬਹੁਤ ਸਾਰੀ ਗਿਰਾਵਟ ਆ ਰਹੀ ਹੈ? ਤੇ ਮਹਾਰਾਜਾ ਰਣਜੀਤ ਸਿੰਘ ਕੋਈ ਬਹਿਸ ਜਾਂ ਕੋਈ ਦਲੀਲ ਨਹੀਂ ਰੱਖਦੇ ਉਹਦੇ ਅੱਗੇ। ਉਹ ਕਹਿੰਦੇ ਮੈਂ ਸਭ ਤੋਂ ਉੱਚੀ ਅਦਾਲਤ ਦੇ ਵਿੱਚ ਖੜਾ ਵਾਂ, ਤੁਸੀਂ ਫੈਸਲਾ ਸੁਣਾਓ, ਮੈਂ ਸਿਰ ਮੱਥੇ ਜਿਹੜਾ ਪ੍ਰਵਾਨ ਕਰੂੰਗਾ। ਤੇ ਪੰਜ ਸਿੰਘ ਸਹਿਬਾਨ ਉਹ ਫੈਸਲਾ ਸੁਣਾਉਂਦੇ ਆ ਵੀ ਅੱਜ ਤੋਂ ਬਾਅਦ ਮੋਰਾਂ ਦੇ ਨਾਲ ਤੁਹਾਡਾ ਜਿਹੜਾ ਰਿਸ਼ਤਾ ਵਾ ਉਹ ਖਤਮ, ਤੇ ਤੁਹਾਡੇ ਗੁਨਾਹ ਦੀ ਸਜ਼ਾ ਇਹ ਆ ਤੁਹਾਡੀ ਨੰਗੀ ਪਿੱਠ ਦੇ ਉੱਤੇ ਸੌ ਜਿਹੜੇ ਕੋੜੇ ਮਾਰੇ ਜਾਣ, ਇਹ ਸਜ਼ਾ ਕੀ ਤੁਹਾਨੂੰ ਮਨਜ਼ੂਰ ਹੈ? ਤੇ ਮਹਾਰਾਜਾ ਰਣਜੀਤ ਸਿੰਘ ਅੱਗੋਂ ਕਹਿੰਦੇ ਆ ਮੈਨੂੰ ਮਨਜ਼ੂਰ ਹੈ, ਔਰ ਆਪਣਾ ਚੋਲਾ ਉਤਾਰ ਕੇ ਗੋਡਿਆਂ ਦੇ ਭਾਰ ਜਥੇਦਾਰ ਅਕਾਲੀ ਜਿਹੜੇ ਫੂਲਾ ਸਿੰਘ ਆ ਉਹਨਾਂ ਦੇ ਸਾਹਮਣੇ ਬਹਿ ਜਾਂਦੇ ਆ ਵੀ ਮੈਨੂੰ ਕੋੜੇ ਮਾਰੇ ਜਾਣ। ਤੇ ਮੌਕੇ ਤੇ ਜਿਹੜੇ ਮੌਜੂਦ ਕਈ ਸਿੱਖ ਹੁੰਦੇ ਆ ਜਿਨ੍ਹਾਂ ਨੇ ਉਹਨਾਂ ਦੀ ਸ਼ਿਕਾਇਤ ਕੀਤੀ ਹੁੰਦੀ ਆ ਵੀ ਇਹ ਬਹੁਤ ਬੱਜਰ ਗੁਨਾਹ ਇਹਨਾਂ ਕੀਤਾ, ਇਹਨਾਂ ਨੂੰ Akal Takht ਤੇ ਪੇਸ਼ ਹੋਣਾ ਚਾਹੀਦਾ, ਇਹਨਾਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਆ, ਉਹ ਜਥੇਦਾਰ ਅਕਾਲੀ ਫੂਲਾ ਸਿੰਘ ਦੇ ਅੱਗੇ ਬੇਨਤੀ ਕਰਦੇ ਆ ਵੀ ਮਹਾਰਾਜੇ ਦੀ ਪਦਵੀ ਬਹੁਤ ਉੱਚੀ ਹੈ, ਇਹ ਖਾਲਸਾ ਰਾਜ ਦਾ ਮੁਖੀ ਹੈ, ਇਸ ਪਦਵੀ ਦਾ, ਇਸ ਅਹੁਦੇ ਦਾ ਮਾਣ ਰੱਖਦੇ ਹੋਏ ਇਹਨਾਂ ਨੂੰ ਕੋੜਿਆਂ ਦੀ ਜਿਹੜੀ ਸਜ਼ਾ ਸੁਣਾਈ ਗਈ ਹੈ ਉਹਦੇ ਉੱਤੋਂ ਮਾਫੀ ਦੇ ਦਿੱਤੀ ਜਾਵੇ। ਤੇ ਸੰਗਤ ਦੇ ਫੈਸਲੇ ਤੇ ਫੁੱਲ ਚੜਾਉਣ ਦਾ ਜਿਹੜਾ ਕੰਮ ਉਹ ਕਰਦੇ ਆ ਜਥੇਦਾਰ ਅਕਾਲੀ ਫੂਲਾ ਸਿੰਘ। ਉਹ ਕਹਿੰਦੇ ਆ ਕਿ ਤੁਸੀਂ ਸਜ਼ਾ ਕਬੂਲ ਕਰ ਲਈ ਰਣਜੀਤ ਸਿੰਘ, ਤੇ ਸਮਝੋ ਤੁਹਾਨੂੰ ਸਜ਼ਾ ਮਿਲ ਗਈ ਹੈ। ਇਹ ਸੀ ਮਰਿਆਦਾ, ਇਹ ਸੀ ਨਿਮਰਤਾ। ਤੁਸੀਂ ਤੇ ਸਜ਼ਾ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ। ਸਜ਼ਾ ਵੀ ਡਰ ਕੇ ਸੁਣਾਉਂਦੇ ਹੋ ਵੀ ਜਿਹੜੇ ਸਜ਼ਾ ਲੈਣ ਵਾਲੇ ਆਉਂਦੇ ਆ ਉਹਨਾਂ ਨੂੰ ਸਜ਼ਾ ਕਿਹੜੀ ਜਿਹੜੀ ਮਾਫਕ ਆਉਂਦੀ ਹੈ, ਉਸ ਤਰੀਕੇ ਦੀ ਉਹਨਾਂ ਨੂੰ ਸਜ਼ਾ ਸੁਣਾਉਂਦੇ ਹੋ। ਕਮ ਸੇ ਕਮ ਮੈਂ ਨਹੀਂ ਕਹਿੰਦਾ ਕਿ ਸਖਤ ਸਜ਼ਾਵਾਂ ਸੁਣਾਈਆਂ ਜਾਣ, ਉਹਨਾਂ ਨੂੰ ਕੋੜੇ ਮਾਰੇ ਜਾਣ, ਕਮ ਸੇ ਕਮ ਉਹਨਾਂ ਨੂੰ ਸੇਵਾ ਹੀ ਇਹ ਲਾ ਦਿਆ ਕਰੋ, ਸਜ਼ਾ ਹੀ ਇਹ ਲਾ ਦਿਆ ਕਰੋ ਕਿ ਕਿਤੇ ਦੀਨ ਦੁਖੀਆਂ ਦੀ ਸੇਵਾ ਕਰ ਲਿਆ ਕਰੋ। ਜੋੜੇ ਘਰ ਦੇ ਵਿੱਚ ਭਾਂਡੇ ਮਾਂਜਣ ਦੇ ਵਿੱਚ ਤੇ ਦੁਨੀਆ ਲਾਈਨ ਲਾ ਕੇ ਖਲੋਤੀ ਹੁੰਦੀ ਆ, ਜਿਹਨੂੰ ਤੁਸੀਂ ਸਜ਼ਾ ਦਾ ਨਾਂ ਦਿੰਦੇ ਹੋ, ਇਹਨਾਂ ਨੂੰ ਸੇਵਾ ਕਿਤੇ ਸਮਾਜ ਦੀ ਕਰਨ ਦੀ ਸੇਵਾ ਦਾ ਜਿਹੜਾ ਉਹ ਇਹਨਾਂ ਨੂੰ ਸਜ਼ਾ ਸੁਣਾ ਦਿਆ ਕਰੋ ਵੀ ਤੁਹਾਨੂੰ ਇਹ ਸਜ਼ਾ ਸੁਣਾਈ ਹੈ। ਸਜ਼ਾ ਲੈਣ ਤੇ ਸਜ਼ਾ ਲਾਉਣ ਵਾਲਿਆਂ ਨੂੰ ਮੇਰੀ ਅਪੀਲ ਹੈ ਕਿ ਗੁਰੂ ਘਰ ਦੇ ਵਿੱਚ ਵੀ ਤੁਹਾਡਾ ਹੰਕਾਰ ਨਹੀਂ ਜਾਂਦਾ ਤੇ ਬਾਹਰ ਜਾ ਕੇ ਤੁਸੀਂ ਲੋਕਾਂ ਦਾ ਕੀ ਹਾਲ ਕਰਦੇ ਹੋਗੇ, ਮਰਜ਼ੀ ਦੇ ਮੁਤਾਬਕ ਹੀ ਸਜ਼ਾ ਲੈਣ ਆਉਂਦੇ ਹੋ। ਸੋ ਤੁਹਾਨੂੰ ਮੈਂ ਅਖੀਰ 'ਚ ਕਹੂੰਗਾ ਕਿ ਹੰਕਾਰ ਕੱਢ ਕੇ ਭਾਵੇਂ ਕੋਈ ਵੀ ਸ਼੍ਰੀ Akal Takht ਸਾਹਿਬ ਤੇ ਸਜ਼ਾ ਲਵਾਉਣ ਆਉਂਦਾ, ਮਾਫੀ ਮੰਗਣ ਆਉਂਦਾ, ਹੰਕਾਰ ਮਨ ਦੇ ਵਿੱਚੋਂ ਕੱਢ ਕੇ ਆਓ ਔਰ ਗੁਰੂ ਨੂੰ ਸਮਰਪਿਤ ਹੋ ਕੇ ਆਓ, ਨਾ ਕਿ ਤੈਅ ਕਰਕੇ ਆਓ ਵੀ ਮੈਨੂੰ ਕਿਹੜੀ ਸੇਵਾ ਲੱਗਣੀ ਆ, ਮੈਨੂੰ ਕਿਹੜੀ ਸਜ਼ਾ ਲੱਗਣੀ ਆ ਤੇ ਜਿਹਨੂੰ ਕਿਸ ਤਰੀਕੇ ਮੈਂ ਆਸਾਨੀ ਨਾਲ ਨਿਭਾ ਲੈਣਾ ਵਾ। ਤੁਹਾਡੇ ਲਈ ਇਹ ਮੈਂ ਗੱਲ ਕਹਿਣੀ ਚਾਹੁੰਦਾ ਸਾਰਿਆਂ ਲਈ, ਜਿਨ੍ਹਾਂ ਦੇ ਮਨ ਦੇ ਵਿੱਚ ਵੀ ਹੰਕਾਰ ਹੁੰਦਾ ਜਦੋਂ ਇਹ ਸਜ਼ਾ ਮਾਫੀ ਮੰਗਣ ਆਉਂਦੇ ਆ ਜਾਂ ਸਜ਼ਾ ਲਵਾਉਣ ਆਉਂਦੇ ਆ, ਕਿ ਗੰਗਾ ਗਿਆਂ ਗੱਲ ਮੁੱਕਦੀ ਨਹੀਂ ਚਾਹੇ ਸੌ ਸੌ ਟੁੱਬੀਆਂ ਲਾਈਏ, ਮੱਕੇ ਗਿਆਂ ਗੱਲ ਮੁੱਕਦੀ ਨਹੀਂ ਚਾਹੇ ਸੌ ਸੌ ਹੱਜ ਕਰ ਆਈਏ, ਬੋਧ ਗਿਆਂ ਗੱਲ ਮੁੱਕਦੀ ਨਹੀਂ ਚਾਹੇ ਸੌ ਸੌ ਪੰਧ ਪੜ੍ਹ ਆਈਏ, ਬੁੱਲੇ ਸ਼ਾਹ ਗੱਲ ਤਾਂ ਮੁੱਕਦੀ ਜੇ ਮੈਂ ਨੂੰ ਵਿੱਚੋਂ ਮੁਕਾਈਏ।
ਤਾਂ ਤੁਸੀਂ ਮਨਦੀਪ ਸਿੰਘ ਮੰਨਾ ਹੁਣਾਂ ਦਾ ਇਹ ਬਿਆਨ ਸੁਣਿਆ ਹੈ। ਕਾਫੀ ਕਹਿ ਸਕਦੇ ਆ ਕਿ ਸਿੱਧੇ ਸ਼ਬਦਾਂ ਦੇ ਵਿੱਚ ਇੱਥੇ ਸਵਾਲ ਜੋ ਹੈ ਉਹ ਮਨਦੀਪ ਸਿੰਘ ਮੰਨਾ ਦੇ ਵੱਲੋਂ ਕਰ ਦਿੱਤੇ ਗਏ ਨੇ। ਉਹਨਾਂ ਦੇ ਇਸ ਬਿਆਨ ਉੱਤੇ ਤੁਹਾਡੀ ਕੀ ਰਾਏ ਹੈ, ਤੁਹਾਡੀ ਕੀ ਪ੍ਰਤੀਕਿਰਿਆ ਹੈ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.